ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਲੁਧਿਆਣਾ ਦਾ ਪਿੰਡ ਗੌਹਰ, ਦੇਤਵਾਲ ਅਤੇ ਬੈਂਸ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਤਿੰਨ ਪਿੰਡ ਹੈ, ਇਹ ਬੱਦੋਵਾਲ ਛਾਉਣੀ ਦੇ ਆਸੇ-ਪਾਸੇ ਇਹ ਪਿੰਡ ਵਸੇ ਹੋਏ ਨੇ। ਅੱਜ ਦੁਪਹਿਰੇ ਅਚਾਨਕ ਇਹਨਾਂ ਪਿੰਡਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਖੇਤਾਂ ਦੀ ਨਾੜ ਨੂੰ ਅੱਗ ਲੱਗ ਜਾਂਦੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਕਿਸਾਨਾਂ ਨੇ ਜਿਹੜੀ ਕਣਕ ਦੀ ਵਾਢੀ ਕੀਤੀ ਸੀ, ਉਸ ਤੋਂ ਬਾਅਦ ਅੱਜ ਨਾੜ ਨੂੰ ਅੱਗ ਲੱਗ ਜਾਂਦੀ ਹੈ ਅਤੇ ਤਕਰੀਬਨ ਡੇਢ ਸੌ ਦੇ ਕਰੀਬ ਜਿਹੜਾ ਕਿੱਲਾ ਹੈ ਉਹ ਨਾੜ ਦਾ ਸੜ ਕੇ ਸੁਆਹ ਹੋ ਜਾਂਦਾ ਹੈ। ਮੌਕੇ ਤੇ ਪਿੰਡ ਵਾਸੀਆਂ ਤੇ ਜਿਹੜੇ ਜਿਹੜੇ ਫੌਜੀ ਨੇ, ਉਹਨਾਂ ਨੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਹਾਂਜੀ, ਕੇਵਲ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਗੌਹਰ ਜੀ।
ਅੱਛਾ, ਇਹ ਅੱਗ ਲੱਗੀ ਹੈ, ਹੋਈ ਕਿਵੇਂ ਆ ਜੀ ਇਹ ਵਾਕਿਆ?
ਪਤਾ ਨਹੀਂ ਜੀ, ਪਿੱਛੋਂ ਹੀ ਲੱਗੀ ਆ ਰਹੀ ਹੈ, ਕਿੱਦਾਂ ਲੱਗੀ ਆ ਰਹੀ ਹੈ।
ਹਾਂ ਹਾਂ, ਆਹ ਨਾਲ ਛਾਉਣੀ ਵੀ ਹੈਗੀ ਬੱਦਲ?
ਹਾਂਜੀ ਹਾਂਜੀ, ਬੱਦੋਵਾਲ ਛਾਉਣੀ। ਆਹ ਕਿਸਾਨ ਵੀਰ ਆ ਜਿਨ੍ਹਾਂ ਦੇ ਅੱਗ ਲੱਗੀ ਖੇਤਾਂ 'ਚ।
ਇੱਕ ਮਿੰਟ। ਹਾਂਜੀ ਭਾਜੀ।
ਹਾਂਜੀ।
ਕੀ ਨਾਮ ਤੁਹਾਡਾ?
ਰਘਵੀਰ ਸਿੰਘ ਜੀ।
ਅੱਛਾ ਜੀ, ਇਹ ਅੱਗ
ਇਹ ਅੱਗ ਜੀ ਇੱਧਰ ਬੈਂਸਾਂ ਕੰਨੀਓ ਲੱਗੀ ਆ, ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਹਵਾ ਬਾਹਲੀ ਤੇਜ਼ ਸੀ ਵੀ ਜਾਂਦੀ ਆਉਂਦੀ ਇੱਧਰ ਆ ਵੜੀ ਜੀ ਗੌਹਰ ਕੰਨੀ ਨੂੰ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਹੁਣ ਤੂੜੀ ਬਣਾਉਣ ਵਾਲੀ ਰਹਿੰਦੀ ਸੀ, ਤੂੜੀ ਦਾ ਹੀ ਆ ਜੀ, ਊਂ ਨਹੀਂ ਕਣਕ ਨਹੀਂ ਮੱਚੀ, ਤੂੜੀ ਦਾ ਹੀ ਆ।
ਤੇ ਮੌਕੇ ਤੇ ਕੋਈ ਆਇਆ ਕੋਈ ਅਫਸਰ ਵਗੈਰਾ?
ਨਹੀਂ ਨਹੀਂ, ਕੋਈ ਆਇਆ ਨਹੀਂ, ਕੋਈ ਨਹੀਂ ਆਇਆ।
ਇਤਲਾਹ ਕੀਤੀ ਹੈ?
ਨਹੀਂ ਜੀ, ਨੇ ਇਤਲਾਹ ਤਾਂ ਹੁਣ ਫੋਨ ਕਰੀ ਜਾਂਦਾ ਜੀ, ਫੋਨ ਇੱਕ ਆ ਫਾਇਰ ਗੇਟ ਆਈ ਆ।
ਅੱਛਾ।
ਹਾਂਜੀ, ਹੋਰ ਕੋਈ ਨਹੀਂ ਆਇਆ।
ਤੇ ਜਿਹੜੀ ਅੱਗ ਲੱਗੀ ਹੋਈ ਹੈ, ਇਹ ਆਪਣਾ ਕਿ ਕਿੰਨੇ ਕਿੱਲੇ ਲੱਗੀ ਆ ਅੱਗੇ?
ਇਹ ਤਾਂ ਜੀ ਅੱਗ
ਪੰਜਾਹ ਕਿੱਲੇ,
ਪੰਜਾਹ ਪੰਜਾਹ ਤੋਂ ਵੀ ਵੱਧ ਹੋ ਸਕਦੇ, ਸੌ ਕਿੱਲੇ ਦੇ ਲਗਭਗ ਹੋ ਸਕਦੇ ਆ ਜੀ।
ਤਿੰਨ ਪਿੰਡਾਂ ਦੇ ਨੇ।
ਹਾਂ, ਤਿੰਨ ਪਿੰਡਾਂ ਦੇ ਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਹਰਨੇਕ ਸਿੰਘ ਆ ਜੀ, ਗੌਹਰ ਪਿੰਡ ਆ, ਮੈਂ ਪੰਚਾਇਤ ਮੈਂਬਰ ਆ ਜੀ।
ਇਹ ਅੱਗ ਕਿਵੇਂ ਲੱਗੀ ਹੈ ਜੀ?
ਇਹ ਅੱਗ ਇਧਰੋਂ ਬੈਂਸਾਂ ਕਨੀਓਂ ਆਈ ਆ ਜੀ, ਤੇ ਹਵਾ ਚੱਲਦੀ ਸੀ, ਹਵਾ ਦੇ ਨਾਲ ਨਾਲ ਵਧੀ ਗਈ ਅੱਗ, ਤੇ ਪਾਣੀ ਬੁਝਾਉਣ ਵਾਲੀਆਂ ਗੱਡੀਆਂ ਨੂੰ ਫੋਨ ਕੀਤੇ ਆ, ਆ ਗਈਆਂ। ਸਹਿਯੋਗ ਲੋਕਾਂ ਨੇ ਬਹੁਤ ਦਿੱਤਾ ਜੀ, ਗੌਹਰ ਪਿੰਡ ਦਿਆਂ ਨੇ ਤੇ ਦੇਤਾਲ ਦਿਆਂ ਨੇ। ਵਧੀਆ ਮਿਹਨਤ ਕਰਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ। ਮਾੜਾ ਮੋਟਾ ਰਹਿੰਦਾ ਜੀ, ਉਹ ਵੀ ਅਸੀਂ ਜ਼ੋਰ ਯਾਨੀ ਕਿ ਪੂਰਾ ਲਾਇਆ, ਬੁਝਾਵਾਂਗੇ ਤਕਰੀਬਨ।
ਇਹ ਕਿੰਨਾ ਕੁ ਹੋ ਗਿਆ ਹੈਗਾ ਆਪਣਾ?
ਨੁਕਸਾਨ ਹੈਗਾ ਜੀ ਸੱਠ ਸੱਤਰ ਕਿੱਲਿਆਂ ਦਾ ਨੁਕਸਾਨ ਹੈਗਾ ਜੀ।
ਅੱਛਾ ਅੱਛਾ, ਨਾਲ ਛਾਉਣੀ ਵੀ ਲੱਗਦੀ ਹੈ?
ਹਾਂਜੀ, ਆਹ ਛਾਉਣੀ ਨਾਲ ਆ ਜੀ, ਦੀਪੂ ਨਾਲ ਆ, ਇਹਨਾਂ ਦੀਆਂ ਵੀ ਗੱਡੀਆਂ ਲੱਗੀਆਂ ਹੋਈਆਂ ਜੀ ਅੱਗ ਬੁਝਾਉਣ, ਛਾਉਣੀ ਵਾਲਿਆਂ ਦੀਆਂ ਵੀ।
ਕਿਉਂਕਿ ਅਸਲਾ ਵੀ ਵਿੱਚ ਪਿਆ ਹੋਇਆ।
ਹਾਂਜੀ, ਅਸਲਾ ਪਿਆ ਬਹੁਤ, ਤੇ ਸਰਕਾਰੀ ਗੱਡੀਆਂ ਵੀ ਲੱਗੀਆਂ ਹੋਈਆਂ ਇਹਨਾਂ ਦੀਆਂ ਅੱਗ ਬੁਝਾਉਣ ਵਾਸਤੇ ਜੀ। ਬਾਕੀ ਲੋਕਾਂ ਦਾ ਸਹਿਯੋਗ ਵਧੀਆ ਜੀ, ਲੋਕਾਂ ਨੇ ਬੁਝਾਈ ਅੱਗ, ਬਹੁਤ ਮਿਹਨਤ ਕੀਤੀ ਆ ਜੀ।